ਕਰਮਚਾਰਨੀ ਮਹਾਰਾਜ ਦਾ ਜੀ ਕਿ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ ਦਰਸ਼ਨੀ ਦੇਦਾਰ ਬਖਸ਼ੇ ਨੇ ਸ਼ੁਕਰਾਨਾ ਕਰਨ ਆਏ ਆਂ ਔਰ ਇਸ ਕਲਯੁਗ ਚ ਜਿੱਥੇ ਅਸੀਂ ਵਿਚਰ ਰਹੇ ਆਂ ਸਾਡੇ ਤੋਂਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋ ਜਾਂਦੀਆਂ ਨੇ ਅਸੀਂ دنیਵੀ ਜੀਵਾਂ ਮਰਮੁਖੀ ਜੀਵਾਂ ਤੇ ਮਹਾਰਾਜ ਦੇ ਚਰਨਾਂ ਚ ਭੁੱਲਾਂ ਚੁੱਕਾਂ ਗਲਤੀਆਂ ਦੀ ਮਾਫੀ ਲੈਣ ਆਏ ਆਂ ਕਿ ਮਹਾਰਾਜ ਸਾਨੂੰ ਸਮਤ ਬਖਸ਼ੋ ਔਰ ਆਪਣੇ ਚਰਨਾਂ ਨਾਲ ਜੁੜੋ ਕੋਟਨ ਕੋਟ ਸ਼ੁਕਰਾਨਾ ਕਰਨ ਆਏ ਆਂ ਜਿਹੜਾ ਕਾਰਜ ਮਹਾਰਾਜ ਨੇ ਸਾਨੂੰ ਬਖਸ਼ਿਆ ਉਸ ਕਾਰਜ ਦੇ ਸੰਬੰਧ ਸਿ ਬੀਬੀ ਰਜਨੀ ਫਿਲਮ ਬਣਾਈ ਹੈ ਜੋ ਸਿੱਖ ਇਤਿਹਾਸ ਦਾ ਬਹੁਤ ਵੱਡਾ ਪਹਿਲੂ ਆਪਦੇ ਆਪ ਚ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜਿਸ ਧਰਤੀ ਤੇ ਖੜੇ ਆ ਕਿਵੇਂ ਬੀਬੀ ਰਜਨੀ ਨੂੰ ਇੱਕ ਭਰੋਸੇ ਦੇ ਰੂਪ ਚ ਉਹਨਾਂ ਨੇ ਇੰਨਾ ਸਦਕ ਬਖਸ਼ਿਆ ਔਰ ਪ੍ਰੇਮ ਬਖਸ਼ਿਆ ਬੀਬੀ ਰਜਨੀ ਦਾ ਟੁੱਟ ਭਰੋਸਾ ਅੱਜ ਦੇ ਸਮਾਜ ਚ ਪੈਰ ਪੈਰ ਤੇ ਸਾਡੇ ਕੰਮੋਂ ਦਾ ਅਸੀਂ ਉਹਨਾਂ ਤੋਂ ਯਕੀਨ ਲੈ ਕੇ ਭਰੋਸਾ ਲੈ ਕੇ ਅ ਪ੍ਰਮਾਤਮਾ 'ਚ ਯਕੀਨ ਰੱਖਦੇ ਆਂ ਔਰ ਅੱਗੇ ਲਈ ਵੀ ਅਸੀਂ ਇਹ ਕਾਰਜ ਨੇ ਜਿਹੜੇ ਪੰਥ ਭਲਾਈ ਦੇ ਔਰ ਸਾਡਾ ਜਿਹੜਾ ਸਿੱਖ ਇਤਿਹਾਸ ਐ ਸਿੱਖ ਹਿਸਟਰੀ ਐ ਉਹਦੇ ਤੇ ਗੀਤ ਵੀ ਕਰਦੇ ਰਹਿਾਂਗੇ ਔਰ ਫਿਲਮਾਂ ਵੀ ਮਹਾਰਾਜ ਸਾਡੇ ਤੋਂ ਬਣਵਾਉਣਗੇ ਸ਼ੁਕਰਾਨਾ ਕਰਨ ਆਏ ਔਰ 30 ਅਗਸਤ ਨੂੰ ਬੀਬੀ ਰਜਨੀ ਸਾਡੀ ਜਿਹੜੀ ਫਿਲਮ ਐ ਵਰਲਡਵਾਈਡ ਰਿਲੀਜ਼ ਹੋਊਗੀ ਸੋ ਮੈਂ ਸਭ ਨੂੰ ਬੇਨਤੀ ਕਰਦਾ ਮੈਂ ਦਰਬਾਰ ਸਾਹਿਬ ਦੇ ਅੱਗੇ ਖੜਾ ਹਾਂ ਸਿੱਖ ਲਈ ਦਰਬਾਰ ਸਾਹਿਬ ਤੋਂ ਉਤੇ ਦੁਨੀਆਂ ਚ ਹੋਰ ਕੁਝ ਨਹੀਂ ਮੈਂ ਬਸ ਇਹ ਬੇਨਤੀ ਕਰੂੰਗਾ ਕਿ ਇਹ ਸਾਡਾ ਫਰਜ਼ ਹੈ ਕਿ ਅਸੀਂ ਆਪਣੇ ਪਰਿਵਾਰਾਂ ਨੂੰ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਇਤਿਹਾਸ ਨਾਲ ਜੋੜੀਏ ਅਸੀਂ ਆਪਣਾ ਫਰਜ਼ ਪੂਰਾ ਕੀਤਾ ਜਿੰਨਾ ਮੇਕਰਸ ਨੇ ਫਿਲਮ ਬਣਾਈ ਹੈ ਸਾਰੀ ਟੀਮ ਨੇ ਫਿਲਮ ਬਣਾਈ ਹੈ ਬਹੁਤ ਜੀਅ ਜਾਨ ਨਾਲ ਔਰ ਬਹੁਤ ਪਿਆਰ ਪ੍ਰੇਮ ਹਲੀਮੀ ਨਾਲ ਫਿਲਮ ਬਣਾਈ ਹੈ ਹੁਣ ਤੁਸੀਂ ਜਿੱਥੇ ਵੀ ਦੁਨੀਆ 'ਚ ਵਸਦੇ ਹੋ ਆਪਣੇ ਪਰਿਵਾਰਾਂ ਨਾਲ ਵਸਦੇ ਹੋ ਆਪਣੇ ਬੱਚਿਆਂ ਨਾਲ ਵਸਦੇ ਹੋ ਆਪਣਾ ਫਰਜ਼ ਨਿਭਾਓ ਤਾਂ ਜੋ ਹੋਰ ਆਉਣ ਵਾਲੇ ਸਮੇਂ 'ਚ ਸਿੱਖ ਹਿਸਟਰੀ ਤੇ ਆਪਣੀ ਇਤਿਹਾਸ ਤੇ ਆਪਣੇ ਸੱਭਿਆਚਾਰ ਤੇ ਫਿਲਮਾਂ ਬਣ ਸਕਣ ਬਹੁਤ-ਬਹੁਤ ਮਿਹਰਬਾਨੀ ਧੰਨਵਾਦ 30 ਅਗਸਤ ਨੂੰ ਬੀਬੀ ਰਜਨੀ ਜਰੂਰ ਆਪਦੇਆਂ ਪਰਿਵਾਰਾਂ ਨਾਲ ਦੇਖਣੀ ਮੇਰਾ ਰਾਜਕੁਮਾਰ ਇੰਦਰ ਦਾ ਰੋਲ ਹੈ ਜਿਹੜਾ ਕਿ ਫਿਲਮ ਦੇ ਵਿੱਚ ਤੁਸੀਂ ਦੇਖੋਗੇ ਕਾਫੀ ਅੱਛਾ ਕਰੈਕਟਰ ਹੈ ਹੁਣ ਮੈਂ ਉਹਨੂੰ ਹਲੇ ਰਿਵੀਲ ਨਹੀਂ ਕਰ ਸਕਦਾ ਬੀਬੀ ਰਜਨੀ ਜੀ ਦੇ ਨਾਲ ਉਹ ਕਰੈਕਟਰ ਕਾਫੀ ਜ਼ਿਆਦਾ ਰਿਲੇਟ ਕਰਦਾ ਸੋ ਜਦੋਂ ਤੁਸੀਂ ਫਿਲਮ ਦੇਖੋਗੇ ਉਹਦੇ ਵਿੱਚ ਤੁਹਾਨੂੰ ਪਤਾ ਲੱਗੇਗਾ ਹਾਂਜੀ ਆ ਦਰਸ਼ਨ ਮੇਲੇ ਕਰਨ ਆਏ ਸੀਗੇ ਫਿਲਮ ਸਾਡੀ ਆ ਰਹੀ ਹੈ ਬੀਬੀ ਰਜੀ ਜਿਉਂਦਾ ਇਤਿਹਾਸ ਸਾਰਿਆਂ ਨੂੰ ਪਤਾ ਜੀ ਹੈ ਨਾ ਔਰ ਉਹਦੀ ਅਰਦਾਸ ਬੇਨਤੀ ਕਰਨ ਆਏ ਸੀ ਮਹਾਰਾਜ ਦੇ ਦਰਬੇ ਉੱਤੇ ਕਿ ਕਾਮਯਾਬੀ ਬਖਸ਼ਣ ਹਨ ਜੋ ਵੀ ਰਹਿਤ ਮਰਿਆਦਾ ਹਰ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਫਿਲਮ ਜੇ ਬਣਾਣੀ ਹੈ ਔਰ ਇਹ ਇਤਿਹਾਸ ਨੂੰ ਇਤਿਹਾਸ ਦੇ ਤਰੀਕੇ ਨਾਲ ਹੀ ਸਿਨੇਮੇ ਦੇ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਸੋ 30 ਤਰੀਕ ਨੂੰ ਸਾਡੀ ਫਿਲਮ 30 ਅਗਸਤ ਨੂੰ ਪੂਰੀ ਦੁਨੀਆ ਦੇ ਵਿੱਚ ਰਿਲੀਜ਼ ਹੋ ਜਾਣੀ ਹੈ। ਸੋ ਉਸ ਚੀਜ਼ ਦੀ ਅਸੀਂ ਮਤਲਬ ਸਾਡੇ ਸਾਡੇ ਮਤਲਬ ਪਿਓ ਦਾ ਘਰ ਹੈ। ਅਸੀਂ ਮਹਾਰਾਜ ਦੇ ਦਰ ਦੇ ਉੱਤੇ ਨਾ ਤਾਂ ਮस्तक ਹੋਣਾ ਹੈ ਸੀ। ਦੇਖੋ ਜੋ ਜੋ ਇਤਿਹਾਸ ਕਹਿੰਦਾ ਆਪਣੇ ਮਨਕੜੰਤ ਕੋਈ ਚੀਜ਼ ਨਹੀਂ ਜੋ ਇਤਿਹਾਸ ਕਹਿੰਦਾ ਜੋ ਬਚਪਨ ਤੋਂ ਸੁਣਦੇ ਆ ਰਹੇ ਆਂ ਬਸ ਸੇਮ ਉਸੇ ਚੀਜ਼ ਤੇ ਫਿਲਮ ਬਣੀ ਹੈ ਜੋ ਲੋਕਾਂ ਦੀਆਂ ਭਾਵਨਾਵਾਂ ਨੇ ਜੋ ਲੋਕ ਜੋ ਅਸੀਂ ਸੁਣਿਆ ਜੋ ਤੁਸੀਂ ਸੁਣਿਆ ਜੋ ਸਾਡੇ ਦਾਦੇ ਦਾਦੀਆਂ ਉਹਨਾਂ ਦੇ ਬਜ਼ੁਰਗ ਸੁਣਾਉਂਦੇ ਰਹੇ ਸੇਮ ਹਾਂ ਬਿਲਕੁਲ ਜੀ ਉਸੇ ਫਲਸਫੇ ਤੇ ਫਿਲਮ ਬਣੀ ਹੈ ਬਿਲਕੁਲ ਜੀ ਦੇਖੋ ਇਤਿਹਾਸ ਜੋ ਗਾਈਡਲਾਈਨਸ ਮਤਲਬ ਧਾਰਮਿਕ ਭਾਵਨਾ ਨੂੰ ਠੇਸ ਨਾ ਪਹਚਾਵੇ ਉਹ ਸੇਮ ਉਸ ਪੈਰਾਮੀਟਰ ਤੇ ਫਿਲਮ ਬਣੀ ਹੈ ਜੀ ਹਾਂ ਬਹੁਤ ਵਧੀਆ ਜੀ ਲੱਗ ਰਿਹਾ ਅਸੀਂ ਸਾਰੀ ਟੀਮ ਨਾਲ ਆਏ ਆ ਬੀਬੀ ਰਜਨੀ ਜੀ ਦੀ ਟੀਮ ਨਾਲ ਆਏ ਆ ਤੇ ਜਿਵੇਂ ਅਸੀਂ ਉਹਲੇ ਮੱਥਾ ਟੇਕ ਕੇ ਆਟੇ ਆ ਤਾਂ ਬਹੁਤ ਵਧੀਆ ਲੱਗਿਆ ਹੈ ਜੀ ਫਿਲਮ ਜਿਹੜੀ ਤੁਹਾਡੀ ਆ ਰਹੀ ਹੈ ਜਾਨ ਕਿ ਇਹ ਬੋਰੇ ਕਰਕੇ ਆਈ ਜੀ ਵੈਸੇ ਵੀ ਆਉਂਦੇ ਰਹਿੰਦੇ ਆ ਅਸੀਂ ਬਲੇਸਿੰਗ ਲੈਣ ਆਏ ਆ ਅਸੀਂ ਕਦੋਂ ریلیਣੀ ਹੈ ਜੀ ਅਗਸਤ 3 ਨੂੰ ਜੀ ਅੱਛਾ ਤੁਹਾਡਾ ਕਿਸ ਤਰ੍ਹਾਂ ਦਾ ਰੋਲ ਹੈਗਾ ਇਸ ਵਿੱਚ ਜੀ ਮੈਂ ਬੀਬੀ ਰਜਨੀ ਜੀ ਦਾ ਰੋਲ ਪਲੇ ਕਰ ਰਹੀ ਹਾਂ अच्छा जी ਤੁਸੀਂ ਇਹ ਪੂਰਾ ਇਤਿਹਾਸ ਪੜ ਕੇ ਹਾਂਜੀ ਸਾਰੀ ਸਾਡੀ ਸਾਰੀ ਟੀਮ ਨੇ ਪੂਰੀ ਰਿਸਰਚ ਕਰਕੇ ਕੋਸ਼ਿਸ਼ ਕੀਤੀ ਹੈ ਜੀ ਫਿਲਮ ਦੀ ਰਿਸਰਚ ਟੀਮ ਹੈ ਫਿਲਮ ਦੀ ਇੱਕ ਰਿਸਰਚ ਟੀਮ ਹੈ ਜਿਨੇ ਪੂਰੀ ਰਿਸਰਚ ਕੀਤੀ ਹੈ ਫਿਲਮ ਦੇ ਉੱਤੇ ਹਾਂਜੀ ਇਹਨਾਂ ਦੇ ਕਿਰਦਾਰ ਜੋ ਹੋਰ ਸਰਸ ਚੀਜ਼ ਮੈਂ ਪੈਰਾਮੀਟਰ ਕੱਢਿਆ ਇਤਿਹਾਸਕ ਕਿਤਾਬਾਂ ਪੜ ਕੇ ਇਤਿਹਾਸਕ ਕਹਾਣੀਆਂ ਸੁਣ ਕੇ ਜਾਂ ਸ਼੍ਰੋਮਣੀ ਕਮੇਟੀ ਦੇ ਜੋ ਦੱਸਿਆ ਹਾਂ ਸੋ ਉਹਦੇ ਹਿਸਾਬ ਨਾਲ ਇੱਕ ਸਕ੍ਰਿਪਟ ਬਣੀ ਇਹਨਾਂ ਨੇ ਕਿ ਉਹ ਚੈੱਕ ਕੀ ਇੱਧਰ ਤੁਹਾਨੂੰ ਕਿੱਦਾਂ ਲੱਗਿਆ ਫੇ ਬੀਬੀ ਦਾ ਰੋਲ ਕਰਕੇ ਬੀਬੀ ਰਜਨੀ ਦਾ ਐਡਾ ਵੱਡਾ ਇਤਿਹਾਸ ਆ ਉਹਨਾਂ ਦਾ ਜੀ ਤਾਂ ਤੁਹਾਨੂੰ ਰੋਲ ਕਰਕੇ ਕਿੱਦਾਂ ਦਾ ਲੱਗਿਆ ਸਾਡੀ ਸਾਰੀ ਟੀਮ ਲਈ ਜੀ ਬਹੁਤ ਮਾਨ ਵਾਲੀ ਗੱਲ ਆ ਕਿ ਅਸੀਂ ਇਸ ਟੀਮ ਦਾ ਹਿੱਸਾ ਆਇਆ ਅਸੀਂ ਇਸ ਫਿਲਮ ਦਾ ਹਿੱਸਾ ਆਇਆ ਬਹੁਤ ਵਧੀਆ ਲੱਗਿਆ ਜੀ